ਡਿੰਪੀ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਜੀ, ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹੋ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ?
ਹਾਂਜੀ, ਦੇਖੋ, ਹਰ ਬੰਦੇ ਨੂੰ ਚਾਅ ਤਾਂ ਬਹੁਤ ਜ਼ਿਆਦਾ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਸਾਰੇ ਨੇ ਮਿਹਨਤ ਕੀਤੀ ਹੈ। ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਿੱਲੋਂ ਨਹੀਂ ਵੀ ਮੈਂ ਕੁਛ ਕਰਤਾ ਕਿ ਮੇਰੇ ਕੋਲੇ ਕੋਈ ਇਹੋ ਜਿਹੀ ਜਾਦੂ ਦੀ ਛਟੀ ਸੀ ਜਿਹੜਾ ਮੈਂ ਘੁਮਾਤੀ। ਇਹਨਾਂ ਦੀ ਬਦੌਲਤ ਹੀ ਹੈ ਜੀ, ਜਿਹੜੇ ਲੋਕ ਪਿਆਰ ਦੇ ਰਹੇ ਆ, ਇੱਥੇ ਆਏ ਆ, ਪਿਆਰ ਕਰਦੇ ਆ, ਇਹਨਾਂ ਕਰਕੇ ਮੈਂ ਆ, ਮੇਰੇ ਕਰਕੇ ਇਹ ਨਹੀਂ। ਤੇ ਆਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਆ ਜੀ। ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਆ, ਸ਼ਾਮਲ ਹੋਣਾ। ਪਰਮਾਤਮਾ ਸੋਹਣਾ ਟਾਈਮ ਲਿਆਵੇ, ਹੋਰ 2-3 ਘੰਟੇ ਆ ਜੀ, ਸਾਰਾ ਕੁਝ ਕਲੀਅਰ ਹੋ ਜਾਊਗਾ। ਸੋ ਮੈਂ ਜੋ ਵੀ ਹਾਂ ਜੀ, ਇਹਨਾਂ ਕਰਕੇ ਜੀ।
ਅੱਜ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਮਾਤਾ ਜੀ ਕੋਲੇ ਬੈਠ ਕੇ ਵੀ ਇੱਕ ਤੁਸੀਂ ਪੋਸਟ ਸਾਂਝੀ ਕੀਤੀ ਆ, ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ?
ਹਾਂਜੀ। ਸਰ ਦੇਖੋ, ਇਲੈਕਸ਼ਨ ਆ ਜੀ, ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ, ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਹੈ, ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ 'ਚ ਬੰਦ ਪਈ ਹੈ, ਦਿਲ ਤਾਂ ਧੜਕਦਾ ਹੀ ਹੈ। ਬਟ ਕੌਨਫੀਡੈਂਟ ਹਾਂ ਜੀ, ਬਹੁਤ ਜ਼ਿਆਦਾ ਉਮੀਦ ਆ ਵੀ ਗੱਲ ਹੀ ਕੋਈ ਨਹੀਂ।
ਹੌਸਲਾ ਵਧਾਉਣ ਲਈ ਸਾਰੇ ਆ ਗਏ, ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਠੀ 'ਚ ਹੋ ਗਿਆ ਜੀ।
ਹਾਂ ਬਿਲਕੁਲ, ਉਹ ਆਪ ਦਿਖ ਹੀ ਰਿਹਾ, ਦਿਖ ਹੀ ਰਿਹਾ। ਹੌਸਲਾ ਤਾਂ ਦੇਖੋ ਹੱਲਾਸ਼ੇਰੀ ਤਾਂ ਮਿਲ ਹੀ ਰਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਜੀ।
ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਜੀ, ਹਜੇ ਦੋ ਰਾਊਂਡ ਹੀ ਹੋਏ ਆ।
ਜਸ਼ਨ ਮਨਾਉਣ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ? ਕਿਉਂਕਿ
ਇਹ ਕੁਝ ਨਹੀਂ ਪਤਾ ਜੀ, ਹਜੇ ਕੁਝ ਨਹੀਂ ਪਤਾ। ਹਜੇ ਪਹਿਲਾਂ 10-12 ਹਜ਼ਾਰ ਲੀਡ ਆ ਲੈਣ ਦਿਓ ਜੀ, ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ, ਫਿਰ ਆਪੇ ਬਣ ਜੂਗਾ ਜੀ ਮਾਹੌਲ।
ਜੀ
ਇੱਥੇ ਕਿਹਨੇ ਪੁੱਛਣਾ ਜੀ, ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ।
ਜੀ।
ਹਾਂ,
ਤਾਂ ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ, ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹੋ ਤਾਂ ਕਿਸ ਤਰ੍ਹਾਂ ਦੀਆਂ ਭਾਵ?
ਹਜੇ ਵੀ ਕਿਤੇ ਧੜਕੂ ਚੱਲ ਰਿਹਾ। ਜਿੰਨਾ ਚਿਰ 10,000 ਲੀਡ ਕ੍ਰਾਸ ਨਹੀਂ ਨਾ ਕਰਦੀ, ਓਨਾ ਚਿਰ ਧੜਕੂ ਰਹੂਗਾ।
ਉਮੀਦ ਹੈ ਵੀ 10,000 ਪਾਰ ਕਰਨਾ ਇਸ ਵਾਰ?
ਹਾਂਜੀ, ਬਹੁਤ ਵੱਡੀ ਉਮੀਦ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਵੱਡੀ।
ਤਾਂ ਡਿੰਪੀ ਢਿੱਲੋਂ ਲਗਾਤਾਰ
ਡਿੰਪੀ ਢਿੱਲੋਂ।
ਸਤਿ ਸ਼੍ਰੀ ਅਕਾਲ ਬਾਈ ਜੀ। ਮੁਬਾਰਕਾਂ ਜੀ।
ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਵੱਡੀ ਲੀਡ ਸਾਹਮਣੇ ਆ ਰਹੀ ਆ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ?
ਇਹ ਡਿੰਪੀ ਢਿੱਲੋਂ ਕਰਕੇ ਲੀਡ ਆਈ ਹੈ ਜੀ। ਸਾਰੇ ਬੰਦੇ ਡਿੰਪੀ ਢਿੱਲੋਂ ਨੂੰ ਚਾਹੁੰਦੇ ਸੀ ਜੀ। ਬਹੁਤ ਬਹੁਤ ਉਹਨਾਂ ਨੇ ਮਤਲਬ ਮੰਡੀ ਦਾ ਸੁਧਾਰ ਕੀਤਾ ਜੀ, ਤੇ ਪਹਿਲਾਂ ਬਿਨਾਂ ਪਾਵਰ ਤੋਂ ਵੀ ਕਰਦੇ ਰਹੇ ਹੈ ਤੇ ਹੁਣ ਅੱਗੇ ਤੋਂ ਹੋਰ ਵੱਧ ਕਰਨਗੇ। ਵਿਕਾਸ ਦੀ ਤੇ ਉਹਨਾਂ ਦੇ ਸ਼ਰਾਫਤ ਦੀ ਜਿੱਤ ਹੋਈ ਹੈ ਜੀ।
ਕੀ ਲੱਗਦਾ ਹੁਣ ਜਿਹੜੇ ਬਾਕੀ ਰਾਉਂਡ ਰਹਿੰਦੇ ਉਹਦੇ ਵਿੱਚ ਵੱਡੀ ਲੀਡ ਆਊਗੀ?
ਲੀਡ ਐਵੇਂ ਜੋ ਵੱਧ ਪਹੁੰਚ ਜਾਵੇ, ਘਟਦੀ ਨਹੀਂ ਲੀਡ। ਹਾਂਜੀ, ਬਹੁਤ ਜ਼ਿਆਦਾ, ਜਿੰਨਾ ਕਹਿ ਸਕਦੇ ਉਹਨਾਂ ਥੋੜਾ ਹੈ।
ਤੁਹਾਡੇ 'ਚ ਕਿੰਨਾ ਉਤਸ਼ਾਹ ਹੈ ਜੀ? ਲੱਖ ਦਰਵੇ
ਹੈ ਜੀ,
ਬੜੇ ਚਿਰਾਂ ਬਾਅਦ ਜਿਹੜੀ ਮਿਹਨਤ ਪੱਲੇ ਪਈ ਆ।
12 ਸਾਲਾਂ 13 ਸਾਲਾਂ ਤੋਂ ਮਿਹਨਤ ਪੱਲੇ ਪਈ ਹੈ ਜੀ ਸਾਡੇ ਤਾਂ। ਹਰ ਵਾਰੀ ਅਸੀਂ ਤਾਂ ਬਾਈ ਜੀ ਦੇ ਨਾਲ ਹੈ, ਬਾਈ ਜੀ ਦੇ ਨਾਲ ਹੀ ਜਿੱਥੇ ਬਾਈ ਜੀ ਗਏ ਉੱਥੇ ਗਏ।
ਫਿਰ ਵਿਕਾਸ ਦੀ ਗੱਲ ਕਰਾਂਗੇ, ਕਿਹੜੇ ਕਿਹੜੇ ਵਿਕਾਸ ਕਰਨਗੇ?
ਸਾਰੇ ਵਿਕਾਸ ਜਿਹੜੇ ਪਏ ਆ, ਪਹਿਲਾਂ ਕੋਈ ਹੋਇਆ ਨਹੀਂ, ਬਾਈ ਜੀ ਨਾਲ ਨੂੰ ਹੋਏ ਆ, ਹੋਣੇ ਆ। ਸੀਵਰੇਜ ਦਾ, ਪਾਣੀ ਦਾ, ਜੋ ਵੀ ਮਤਲਬ ਲਾਈਟਾਂ ਦਾ, ਜੋ ਮੰਡੀ ਦੀਆਂ ਸੜਕਾਂ ਦਾ, ਉਹ ਇਹਨਾਂ ਨੇ ਕਰਾਉਣਾ ਜੀ। ਔਰ ਇਹਨਾਂ ਨੇ ਵਾਅਦੇ ਕੀਤੇ, ਕਰਨਗੇ, ਕਰਾਉਣਗੇ ਵੀ।
ਦਾ ਕਾਰਨ ਉਹਦਾ ਹੰਕਾਰ, ਤੁਸੀਂ ਜਿੰਨੀਆਂ ਵੀ ਫੋਟੋਆਂ ਵੇਖੀਆਂ, ਉਹਦੇ ਵਿੱਚ ਜਿਵੇਂ ਇੱਕ ਫਿਲਮੀ ਸਟਾਰ ਹੁੰਦਾ ਹੈਗਾ ਰਾਜਾ ਤੇ ਰਾਣੀ, ਲੋਕਾਂ ਨੇ ਉਹਦੇ ਹੰਕਾਰ ਨੂੰ ਤੋੜਨ ਪਿੱਛੇ ਵੋਟ ਪਾਈ ਹੈ ਤਾਂ ਕਿ ਜਿਹੜੀ ਪਬਲਿਕ ਹੈਗੀ ਹੈ ਉਹ ਸਭ ਕੁਝ ਜਾਣਦੀ ਹੈ ਤੇ ਅੱਜ ਤੱਕ ਰਾਜੇ ਮਹਾਰਾਜਾ ਦਾ ਹੰਕਾਰ ਨਹੀਂ ਰਹਿਣ ਦਿੱਤਾ। ਇਹ ਤਾਂ ਇੱਕ ਆਮ ਪਰਿਵਾਰ ਚੋਂ ਬੱਚਾ ਪੈਦਾ ਹੋਇਆ।
ਜਿਵੇਂ ਕਹਿੰਦੇ ਕਿ 12 ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਆ।
12 ਸਾਲਾਂ ਬਾਅਦ ਰੂੜੀ ਦੀ ਸੁਣੀ ਹੈ। 32 ਸਾਲ ਤੋਂ ਬਾਅਦ ਗਿੱਦੜਬਾਹਾ ਦਾ ਜੰਪਲ ਇੱਥੋਂ ਦਾ ਐਮਐਲਏ ਬਣਨ ਜਾ ਰਿਹਾ ਹੈ। 32 ਸਾਲ ਬਾਹਰ ਦੇ ਬੰਦਿਆਂ ਨੂੰ ਜਿਤਾਇਆ ਇਹਨਾਂ ਨੇ।
ਬਹੁਤ ਕੰਮ ਕੀਤੇ ਬਾਈ ਡਿੰਪੀ ਢਿੱਲੋਂ ਨੇ, ਕਰੋਨਾ 'ਚ ਵੀ ਕੀਤੇ ਆ, ਉਹ ਵੀ ਹਮੇਸ਼ਾ ਨਾਲ ਹੀ ਖੜੇ ਆ ਉਹ ਗਿੱਦੜਬਾਹਾ ਮੰਡੀ ਦੇ ਨਾਲ।
ਉਹਨਾਂ ਨੇ ਉਹਨਾਂ ਨੇ ਪਰਿਵਾਰਾਂ ਨੂੰ ਜੋੜੀ ਰੱਖਿਆ।
ਬਾਈ ਜੀ ਤੁਸੀਂ ਬਹੁਤ ਵਧੀਆ ਵੇ ਡਿੰਪੀ ਢਿੱਲੋਂ, ਇਹਨਾਂ ਨੇ ਹਮੇਸ਼ਾ ਕੰਮ ਆਇਆ ਗਰੀਬ ਗੁਰਬੇ ਦੇ, ਹਰੇਕ ਦੇ, ਹਰੇਕ ਨਾਲ ਸ਼ਹਿਰ ਨਾਲ ਖੜੇ ਜੀ ਆ। ਇਹਨਾਂ ਨੇ ਵਾਟਰ ਵਾਦਾ ਤੇ ਸੀਵਰ ਦਾ ਵਾਅਦਾ ਕੀਤਾ, ਉਹ ਨਿਭਾਉਣਗੇ।
ਡਿੰਪੀ ਢਿੱਲੋਂ ਨੇ ਪਰਿਵਾਰਾਂ ਨੂੰ ਜੋੜੀ ਰੱਖਿਆ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤੇ ਅਕਾਲੀ ਦਲ ਦੇ ਵਰਕਰਾਂ ਨੂੰ ਆਪਦੇ ਨਾਲ ਜੋੜਿਆ, ਵਧੀਆ ਕੰਮ ਕੀਤਾ 2 ਮਹੀਨਿਆਂ ਦੇ ਵਿੱਚ, ਤਾਂ ਹੀ ਜਿੱਤ ਆ।
ਅਕਾਲੀ ਦਲ ਦੇ ਵਰਕਰਾਂ ਦੇ ਬਹੁਤ ਸਪੋਰਟ ਰਿਹਾ।
ਅਕਾਲੀ ਦਲ ਦੇ ਵਰਕਰ ਸਾਰੇ ਬਾਈ
ਆਈ ਹੈ ਜੀ, ਉਹਨਾਂ ਦੀ ਵੀ ਆਈ ਹੈ, ਆਮ ਆਦਮੀ ਦੇ ਸਭ ਨੇ ਰਲ ਕੇ ਬਣਾਇਆ।
ਨਹੀਂ ਜੀ ਨਹੀਂ, ਪਾਰਟੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ,
ਸਾਰਿਆਂ ਨੇ ਵੋਟਾਂ ਪਾਈਆਂ।
ਆਮ ਆਦਮੀ ਪਾਰਟੀ ਜਿੰਦਾਬਾਦ ਹੈ ਜੀ।
ਠੇਕਾ ਸ਼ਰਮਾ ਜੀ ਨੇ ਸਾਡੇ ਬਹੁਤ ਮਿਹਨਤ ਕੀਤੀ ਹੈ।
ਓਕੇ ਬਾਈ।
ਅਸੀਂ ਬਹੁਤ ਜ਼ਿਆਦਾ ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਐਮਐਲਏ ਬਣਾਓ ਡਿੰਪੀ ਢਿੱਲੋਂ ਨੂੰ ਤੇ ਮੰਤਰੀ ਮੈਂ ਲਾਉਂਗਾ, ਠੀਕ ਹੈ ਜੀ, ਤੇ ਮੰਤਰੀ ਬਣਨਗੇ ਡਿੰਪੀ ਢਿੱਲੋਂ ਸਾਹਿਬ ਤੇ ਵੱਧ ਤੋਂ ਵੱਧ ਪਿੰਡਾਂ ਦੇ ਕੰਮ ਹੋਣਗੇ, ਵਿਕਾਸ ਹੋਣਗੇ। ਹੰਕਾਰ ਨੂੰ ਮਾਰ ਪਈ ਹੈ ਬਾਈ ਜੀ, ਲੋਕ ਸਿਆਣੇ ਹੋ ਗਏ, ਹੰਕਾਰ ਨੂੰ ਮਾਰ ਪਈ ਹੈ। ਡਿੰਪੀ ਢਿੱਲੋਂ ਜਿੰਦਾਬਾਦ, ਡਿੰਪੀ ਢਿੱਲੋਂ ਜਿੰਦਾਬਾਦ।
ਹਲੇ ਛੇਵਾਂ ਰਾਉਂਡ ਜਿਹੜਾ ਹਲੇ ਖਤਮ ਹੋਇਆ।
ਦੂਸਰੀ
10,000 ਦੇ ਕਰੀਬ ਰਿਪੋਰਟ ਲੈ ਗਏ ਨੇ, ਹਲੇ ਬਾਕੀ।
ਮੈਂ ਕਿਹਾ ਗਿੱਦੜਬਾਹਾ ਸ਼ਹਿਰ ਚੋਂ ਪਹਿਲੇ ਵਾਰੀ 5000 ਵੋਟ ਵਧਾਂਗੇ ਗਿੱਦੜਬਾਹਾ ਸ਼ਹਿਰ ਚੋਂ ਪਹਿਲੇ ਵਾਰੀ।
ਬਾਈ ਜੀ ਕੁਝ ਕਹਿਣਾ?
ਆਮ ਆਦਮੀ ਪਾਰਟੀ ਦੀ ਜਿੱਤ ਹੈ ਜੀ, ਸ੍ਰੀ ਭਗਵੰਤ ਮਾਨ ਜੀ ਦੀ, ਅਮਨ ਅਰੋੜਾ ਜੀ ਦੀ।
ਔਰ ਮੈਂ ਮੈਂ ਤੁਹਾਨੂੰ ਦੱਸਾਂ, ਆਮ ਆਦਮੀ ਪਾਰਟੀ ਦੇ
15,000 ਦੀ ਲੀਡ ਤੇ ਜਿੱਤਾਂਗੇ। ਪਾਰਟੀ ਜਿੱਤ ਹੈ, ਸ੍ਰੀ ਅਮਨ ਅਰੋੜਾ ਜੀ ਦੀ ਜਿੱਤ।
ਅਸੀਂ 30,000 ਵੋਟ ਤੋਂ
ਇੱਥੇ ਆ ਕੇ ਉਹਨੇ ਬਹੁਤ ਫੰਡ ਲਿਆਂਦੇ, ਉਹਨੇ ਬਹੁਤ ਫੰਡ ਲਿਆਂਦੇ, ਉਹਨੇ ਬਹੁਤ ਵਿਕਾਸ ਕਰਾਇਆ
ਬਹੁਤ ਮਿਹਨਤ ਕੀਤੀ ਅਮਨ ਅਰੋੜਾ ਜੀ ਨੇ।
ਅਸੀਂ 30,000 ਵੋਟ ਤੋਂ ਪਲੱਸ।
2 ਮਹੀਨਿਆਂ ਦੇ ਵਿੱਚ। ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ ਜੀ, ਬਾਈ ਡਿੰਪੀ ਢਿੱਲੋਂ ਦੀ ਜਿੱਤ।